ਸਭ ਤੋਂ ਪਹਿਲਾਂ ਤੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਗੱਲ ਵਾ ਉਹ ਸੁਣਨ ਲਈ ਇੱਥੇ ਸਮਾਂ ਦਿੱਤਾ ਸਾਨੂੰ, ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਵੀ ਜਿਹੜਾ ਸੱਚ ਵਾ ਉਹ ਵਿਖਾਇਆ ਜਾਏ, ਉਹਨੂੰ ਕੋਈ ਕਟਿੰਗ ਵਟਿੰਗ ਕਿਸ ਤਰ੍ਹਾਂ ਦੀ ਨਾ ਕੀਤੀ ਜਾਏ, ਜੋ ਸੱਚ ਆ ਉਹ ਲੋਕਾਂ ਸਾਹਮਣੇ ਆਉਣਾ ਚਾਹੀਦਾ। ਜਿਹੜਾ ਇਹ ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਵਾ, ਇਹ ਨਗਰ ਕੌਂਸਲ ਗੁਰਦਾਸਪੁਰ ਨੇ ਸਾਡੇ ਪਿੰਡ ਦੇ ਨਜ਼ਦੀਕੀ ਇੱਕ ਕੂੜੇ ਦਾ ਡੈਂਪ ਲਾਉਣ ਦਾ ਜਿਹੜਾ ਵਾ ਉਹ ਨਵੀਂਪੁਰ ਦੇ ਲਾਗੇ ਸ਼ੁਰੂਆਤ ਕੀਤੀ ਆ। ਜਿਹੜਾ ਡੈਂਪ ਆ ਉਹ ਬੱਬਰੀ ਦੀ ਜ਼ਮੀਨ ਆ ਜਿਹ 'ਚ ਲੱਗ ਰਿਹਾ, ਤੇ ਨਵੀਂਪੁਰ ਜਿਹੜਾ ਨਵੀਂਪੁਰ ਪਿੰਡ ਦੇ ਨਜ਼ਦੀਕ ਆ, ਲਾਗੇ ਰਿਹਾਇਸ਼ੀ ਕਲੋਨੀਆਂ ਵੀ ਨੇ। ਇਹੋ ਜਿਹਾ ਡੈਂਪ ਜਿਹੜਾ ਕੂੜੇ ਦਾ ਜੇਕਰ ਲਾਉਣਾ ਵੀ ਆ ਕਿਸੇ ਨਗਰ ਕੌਂਸਲ ਨੇ, ਤੇ ਇਹ ਸ਼ਹਿਰ ਤੋਂ 8-10 ਕਿਲੋਮੀਟਰ ਕੋਈ ਦੂਰ ਲੱਗਣਾ ਚਾਹੀਦਾ ਕਿ ਬਿਲਕੁਲ ਕੋਰੀਡੋਰ ਦਾ ਰਸਤਾ ਉੱਥੇ, ਜਿਹੜਾ ਰਸਤਾ ਡੇਰਾ ਬਾਬਾ ਨਾਨਕ ਨੂੰ ਕੋਰੀਡੋਰ ਨੂੰ ਜਾਂਦਾ, ਉੱਥੋਂ 2-3 ਕਿੱਲੇ ਹਟਵਾਂ ਹੀ ਇਹ ਲਗਾ ਰਹੇ ਨੇ। ਤੇ ਦੂਸਰਾ ਇਹ ਆ ਵੀ ਜੇ ਇਹ ਐਡਾ ਹੀ ਵਧੀਆ ਪ੍ਰੋਜੈਕਟ ਸੀਗਾ ਤੇ ਜਿਹੜਾ ਮਾਨ ਚੋਪੜੇ ਚੱਲ ਰਿਹਾ ਸੀਗਾ, ਉਹਨੂੰ ਉੱਥੇ ਵਧੀਆ ਤਰੀਕੇ ਨਾਲ ਇਹ ਚਲਾਉਂਦੇ। ਇਹ ਸਾਡੇ ਬਿਨਾਂ ਦੱਸੇ ਇੱਥੇ ਕਿਸੇ ਨੂੰ ਇਤਲਾਹ ਨਹੀਂ ਕੀਤੀ ਵੀ ਅਸੀਂ ਕਰ ਕੀ ਰਹੇ ਆ। ਕਦੀ ਕਹਿੰਦੇ ਸ਼ੈੱਡ ਬਣਾਉਂਦੇ ਆ, ਕਦੀ ਕੁਝ ਆ, ਮਤਲਬ ਗੁੰਮਰਾਹ ਕਰਕੇ ਤੇ ਇਹ ਜਿਹੜਾ ਵਾ ਇਹਨਾਂ ਨੇ ਇਸ ਚੀਜ਼ ਨੂੰ ਸ਼ੁਰੂ ਕੀਤਾ। ਬਾਕੀ ਸਾਡੇ ਨਾਲ ਸ਼ਨੀਵਾਰ ਇਹਨਾਂ ਨੇ ਜਦੋਂ ਸ਼ੁਰੂ ਕੀਤਾ ਵਾ, ਅਸੀਂ ਪਿੰਡਾਂ ਵਾਲੇ ਸਾਰੇ ਇਕੱਠੇ ਹੋ ਕੇ ਗਏ ਆ। ਕੱਲ ਪਰਸੋਂ ਦੀ ਇੱਕ ਵੀਡੀਓ ਸਾਡੇ ਇੱਥੋਂ ਐਮਐਲਏ ਸਾਹਿਬ ਦੀ ਵੀ ਚੱਲ ਰਹੀ ਆ ਵੀ ਇਹ ਜੀ ਉੱਥੋਂ ਬੰਦੇ ਜਿਹੜੇ ਆ ਦੂਜੇ ਪਿੰਡਾਂ ਆ, ਸਾਰੇ ਬੰਦੇ ਜਿਹੜੇ ਬੈਠੇ ਆ ਨਵੀਂਪੁਰ ਦੇ, ਕਲੋਨੀਆਂ ਦੇ, ਬੱਬਰੀ ਦੇ ਤੇ ਜਾਂ ਆਸ-ਪਾਸ ਦੇ ਜਿਹੜੇ ਰਿਹਾਇਸ਼ੀ ਲੋਕ ਨੇ, ਇਹ ਉਹ ਇਕੱਠੇ ਹੋਏ ਆ। ਨਾ ਕਿ ਕੋਈ ਪੋਲੀਟੀਕਲੀ ਮਸਲਾ ਵਾ ਇਹ, ਨਾ ਸਾਨੂੰ ਇਹਦੇ 'ਚ ਪੋਲਿਟਿਕਸ ਦਾ ਕੋਈ, ਸਾਨੂੰ ਕੋਈ ਇਹਦੇ 'ਚ ਲਾਭ ਵਾ, ਨਾ ਕੋਈ ਫਾਇਦਾ ਵਾ। ਸਾਡੀਆਂ ਜ਼ਮੀਨਾਂ ਵੀ ਨੇ ਉੱਥੇ, ਤੇ ਜ਼ਮੀਨਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਜ਼ਮੀਨਾਂ ਨੇ ਸਾਰੀਆਂ। ਕਮਰਸ਼ੀਅਲ ਜ਼ਮੀਨ ਸਾਰੀ ਜਿਹੜੀ ਆ ਉਹ ਇਹਦੇ ਨਾਲ ਖਰਾਬ ਹੋ ਰਹੀ ਆ। ਅਸੀਂ ਅੱਗੇ ਇਹਦੇ ਤੋਂ ਪਹਿਲਾਂ ਇਹਦੇ ਤੋਂ 2 ਕਿੱਲੇ ਨਾਲ ਇੱਕ ਨਾਲਾ ਲੰਘਦਾ ਵਾ ਗੰਦੇ ਪਾਣੀ ਦਾ ਨਿਕਾਸ ਦਾ, ਸਾਰੇ ਸ਼ਹਿਰ ਦਾ ਨਿਕਾਸ ਉੱਥੋਂ ਦੀ ਲੰਘਦਾ। ਅਸੀਂ ਤੇ ਉੱਥੋਂ ਪਹਿਲਾਂ ਸਾਡੇ ਪਾਣੀ ਜਾ ਕੇ ਕੋਈ ਵੀ ਪ੍ਰੈਸ ਵਾਲਾ ਜਾਂ ਕੋਈ ਵੀ ਹੈਲਥ ਡਿਪਾਰਟਮੈਂਟ ਦਾ ਆ ਕੇ ਸਾਡੇ ਪਾਣੀ ਚੈੱਕ ਕਰ ਲੈਣ ਵੀ ਸਾਡੇ ਪਾਣੀ 'ਚੋਂ ਕਿੰਨੀ ਗੰਦਗੀ ਤੇ ਮੁਸ਼ਕ ਆਉਂਦੀ ਆ। ਅਸੀਂ ਤੇ ਪਹਿਲਾਂ ਨਰਕ 'ਚ ਪਏ ਆ। ਉਹ ਨਰਕ ਦਾ ਸਾਡਾ ਜਿਹੜਾ ਹੁਣ ਪਿਛਲੇ ਸਮੇਂ ਦਾ ਪਿਆ, ਅਸੀਂ ਭੁਗਤਣ ਡੇ ਆ। ਇਹ ਨਵਾਂ ਨਰਕ ਜਿਹੜਾ ਵਾ, ਇਹ ਨਗਰ ਕੌਂਸਲ ਵਾਲੇ ਧੱਕੇ ਨਾਲ ਸਾਡੇ ਉੱਤੇ ਸੁੱਟ ਕੇ ਤੇ ਹੁਣ ਇਹਨੂੰ ਪੋਲੀਟੀਕਲੀ ਰੂਪ ਦੇ ਜਾ ਰਹੇ ਨੇ। ਅਸੀਂ ਇਹ ਕੋਈ ਬੰਦਾ ਇੱਥੇ ਜਿੰਨੇ ਬੰਦੇ ਆਏ ਆ, ਇਹ ਕੋਈ ਪੋਲੀਟੀਕਲੀ ਵਾਲੀ ਗੱਲ ਨਹੀਂ ਹੈਗੀ। ਸਾਨੂੰ ਪਰਸਨਲ ਤਕਲੀਫ ਆ, ਇੱਥੇ ਬਿਮਾਰੀਆਂ ਫੈਲਣ ਦਾ ਡਰ ਵਾ, ਗੰਦਗੀ ਦਾ ਡਰ ਆ, ਲਾਗੇ ਨੀਅਰ ਹਸਪੀਟਲ ਆ। ਤਿੰਨ ਚਾਰ ਕਲੋਨੀਆਂ ਤੁਸੀਂ ਜਾ ਕੇ ਸਰਵੇ ਕਰ ਲਓ ਤੇ ਲਾਗੇ ਨਵੀਆਂ ਬਣ ਚੁੱਕੀਆਂ ਨੇ। ਤੇ ਇਹ ਜਿਹੜਾ ਇਹ ਮੇਰੇ ਕੋਲ ਖੁਦ ਦੇ ਠੇਕੇ ਦੇ ਜ਼ਮੀਨ ਸੀ, ਕੋਈ ਇਤਲਾਹ ਨਹੀਂ ਕੀਤੀ, ਕੁਛ ਨਹੀਂ। ਇਹਨਾਂ ਨੇ ਸ਼ਨੀਵਾਰ ਆਣ ਕੇ ਉਹਦੀ ਪਟਾਈ ਸ਼ੁਰੂ ਕਰਤੀ ਆ। ਅਸੀਂ ਉੱਥੇ ਜਾ ਕੇ ਰੋਕਿਆ ਵਾ ਵੀ ਸਾਨੂੰ ਟਾਈਮ ਦਿਓ, ਸਾਨੂੰ ਵੱਡੇ ਅਧਿਕਾਰੀਆਂ ਨਾਲ ਗੱਲ ਕਰ ਲੈਣ ਦਿਓ। ਉਹਨਾਂ ਕੰਮ ਬੰਦ ਕਰਤਾ, ਸ਼ਨੀਵਾਰ ਕੰਮ ਬੰਦ ਕਰ ਦਿੱਤਾ।
ਦੁਪਹਿਰ ਨੂੰ, ਤੇ ਸਾਨੂੰ ਟਾਈਮ ਦੇਤਾ ਸੋਮਵਾਰ ਦਾ ਵੀ ਸੋਮਵਾਰ ਤੋਂ ਹੀ ਕਰਕੇ ਸਾਨੂੰ ਫਾਈਨਲ ਕਰਕੇ ਦੱਸੋ। ਅਸੀਂ ਆਖਿਆ ਕੋਈ ਗੱਲ ਨਹੀਂ। ਸੋਮਵਾਰ ਤੱਕ ਤੇ ਗੇਮ ਜਾਣ ਨਹੀਂ ਦਿੱਤੀ। ਰਾਤ ਆਣ ਕੇ 9:30 ਵਜੇ ਇਹਨਾਂ ਦੀ ਮਸ਼ੀਨ ਡਾਹ ਕੇ ਫਸਲ ਦੇ ਵਿੱਚ ਪਟਾਈ ਸ਼ੁਰੂ ਕਰ ਦਿੱਤੀ ਆ। ਮਤਲਬ ਜੇ ਸਾਨੂੰ ਟਾਈਮ ਦਿੱਤਾ ਤੁਸੀਂ, ਆਪਾਂ ਮਿਲੇ ਵੀ ਆ ਉੱਥੇ, ਚਿੱਠੀਆਂ ਕੱਢੀਆਂ ਸਾਨੂੰ, ਡੀਸੀ ਸਾਹਿਬ ਮਿਲੇ ਨਹੀਂ ਸ਼ਨੀਵਾਰ। ਮੁੜ ਕੇ ਅਸੀਂ ਸੋਮਵਾਰ ਉਹਨਾਂ ਨੂੰ ਮੰਗ ਪੱਤਰ ਦਿੱਤਾ। ਇਹਨਾਂ ਰਾਤ ਉੱਥੇ ਪਟਾਈ ਸ਼ੁਰੂ ਕਰ ਦਿੱਤੀ ਆ। ਪਟਾਈ ਤੇ ਆਪਾਂ ਬੰਦੇ 10 ਜਿੰਨੇ ਲਾਗੇ ਲਾਗੇ ਘਰਾਂ ਵਾਲੇ ਸਾਰੇ ਇਕੱਠੇ ਹੋ ਗਏ ਤੇ ਜਾ ਕੇ ਅਸੀਂ ਕਿਹਾ ਵਾ ਵੀ ਤੁਸੀਂ ਇਹ ਗਲਤ ਕਰਨ ਦੇ ਜੇ, ਤੇ ਆਪਾਂ ਪੁਲਿਸ ਨੂੰ ਇਤਲਾਹ ਕੀਤੀ ਆ। ਉਹਨੂੰ ਪੁਲਿਸ ਕਿਸੇ ਨੇ ਜੇ ਕਿਸੇ ਨਾਲ ਮਾਰ ਕਟਾਈ ਕੀਤੀ ਹੋਏ, ਕੋਈ ਨਿਸ਼ਾਨ, ਕੋਈ ਗੱਲ, ਕੋਈ 10 ਬੰਦੇ ਜੇ ਇੱਕ ਬੰਦੇ ਨੂੰ ਪਏ ਹੋਣ ਤੇ ਉਹਦੇ ਇੱਕ ਕੋਈ ਨਿਸ਼ਾਨ ਵੀ ਨਾ ਪਿਆ ਹੋਏ। ਇੱਕ ਪੋਲੀਟੀਕਲੀ ਏਜੰਡਾ ਬਣਾ ਕੇ ਇਹਨੂੰ ਹਾਈਲਾਈਟ ਕੀਤਾ ਜਾ ਰਿਹਾ। ਪੋਲੀਟੀਕਲੀ ਏਜੰਡਾ ਕੋਈ ਨਹੀਂਗਾ। ਸਾਨੂੰ ਸਮੱਸਿਆ ਵਾ, ਅਸੀਂ ਬਿਮਾਰੀ ਦੇ ਵਿੱਚ ਥੋੜਾ ਰਹਿਣਾ। ਨੀਅਰ ਲਾਗੇ ਹਸਪੀਟਲ ਆ, 5-5000 ਆਬਾਦੀ ਤੇ ਜੀਨਵਾਲ ਬੱਬਰੀ ਦੀ ਆ ਤੇ 5000 ਦੇ ਕਰੀਬ, 10,000 ਦੇ ਕਰੀਬ ਇੱਥੇ ਨਵੀਂਪੁਰ ਦੀ ਆਬਾਦੀ ਆ, ਕਲੋਨੀਆਂ ਦੀ ਵੱਖਰੀ ਆ। ਜੇ ਇਹੋ ਜਿਹਾ ਕੋਈ ਪ੍ਰੋਜੈਕਟ ਲਾਉਣਾ ਵਾ ਤੇ ਉਹਨੂੰ ਤੁਸੀਂ ਪ੍ਰੋਜੈਕਟ ਨੂੰ ਜਾ ਕੇ 10 ਕਿਲੋਮੀਟਰ ਦੂਰ ਲਾ ਲਓ।
ਭਾਜੀ, ਨਗਰ ਕੌਂਸਲ ਵਾਲਿਆਂ ਦਾ ਕਹਿਣਾ ਕਿ
ਜ਼ਮੀਨ ਦਾ ਹੈਗਾ ਵਾ, ਉਹਦੇ ਨਾਲ ਮੇਰਾ ਅਪ੍ਰੈਲ ਤੱਕ ਦਾ ਠੇਕਾ ਵਾ। 20 ਸਾਲ ਤੋਂ ਮੈਂ ਪੈਲੀ ਲੈਣ ਡਿਆ।
ਐਗਰੀਮੈਂਟ ਹੈ ਤੁਹਾਡੇ?
ਲਿਖਤੀ ਨਹੀਂ, ਪਰ 20 ਸਾਲ ਤੋਂ ਤਾਂ ਰੈਗੂਲਰ ਚੱਲਣ ਡਿਆ। ਤੁਸੀਂ ਕਦੋਂ ਪਤਾ ਕਰ ਸਕਦੇ? ਹੁਣ ਸਾਡੇ ਪਿੰਡਾਂ 'ਚ ਜਿੰਨੀ ਜ਼ਮੀਨ ਚੱਲਦੀ ਆ ਠੇਕੇ ਤੇ ਇੱਕ ਦੂਜੇ ਕੋਲ ਲੈਂਦੇ, ਇੱਕ ਦਾ ਐਗਰੀਮੈਂਟ ਕਰਾਉਂਦੇ ਆ, ਕੋਈ ਰਿਸ਼ਤੇਦਾਰ ਆ, ਕੋਈ ਕਿਸੇ ਦਾ ਕੁਛ ਵਾ। ਇਹ ਤਾਂ ਇੱਕ ਸਿਰਫ ਮਤਲਬ ਉਹ ਹੁਣ 20 ਸਾਲ ਤੋਂ ਜੇ ਤੇ ਕੋਈ ਪ੍ਰੂਫ ਕਰਦੇ ਵੀ ਸਾਡੇ ਕੋਲ ਨਹੀਂ ਵਗਣ ਦੀ ਜਾਂ ਤਾਂ ਜੇ ਉਹਨੂੰ ਮੈਂ ਇਹ ਵੀ ਗੱਲ ਕਹੀ ਜਿਹੜੇ ਐਗਰੀਮੈਂਟ ਵਾਲੇ ਬੰਦੇ ਨੂੰ ਵੀ ਸਾਡਾ ਪੂਰਾ ਹੋ ਲੈਂਦੇ ਯਾਰ, ਤੂੰ ਜਿਹਨੂੰ ਮਰਜ਼ੀ ਦੇ ਦੇ, ਪਰ ਸਾਡਾ ਤੇ ਪੂਰਾ ਹੋ ਲੈਂਦੇ। ਔਰ ਸਾਡੇ ਨਾਲ ਕੋਈ ਵੇਖੋ ਗੱਲਬਾਤ ਨਾ ਕਰਨ ਦੇ ਬਾਵਜੂਦ ਧੱਕੇਸ਼ਾਹੀ ਨਾਲ ਉਹਨਾਂ ਨੇ ਮਸ਼ੀਨ ਡਾਈ ਆ ਉੱਥੇ ਆਣਗੇ। ਜਿੱਦਾਂ ਧੱਕਾ ਕਰਨ ਦਾ ਮਤਲਬ ਪਿੱਛੋਂ ਪਤਾ ਨਹੀਂ ਕਿਹਦੀ ਸਪੋਰਟ ਆ ਉਹਨੂੰ ਵੀ ਉਹ ਇਸ ਚੀਜ਼ ਨੂੰ ਸਮਝ। ਨਗਰ ਕੌਂਸਲ ਦਾ ਅਧਿਕਾਰੀ ਆ, ਉਹਨੂੰ ਉਹਦਾ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਮੈਂ ਸੁਣ ਰਿਹਾ ਸੀਗਾ, ਸਾਡੇ ਐਮਐਲਏ ਸਾਹਿਬ ਕਹਿਣ ਦੇ ਨੇ ਵੀ ਉਹ ਤੇ ਉਹਦੇ ਬੱਚੇ ਕਹਿੰਦੇ ਵੀ ਸੈਰ ਕਰਨ ਗਿਆ ਸੀਗਾ ਤੇ ਤੁਸੀਂ ਪਾਪਾ ਉੱਥੇ ਕਿੱਦਾਂ ਪਹੁੰਚ ਗਏ? ਇਹ ਉਹਦੀ ਪ੍ਰੈਸ ਕਾਨਫਰੰਸ 'ਚ ਕਹਿਣਾ। ਜੇ ਵਾਕਿਆ ਹੀ ਉਹ ਸੈਰ ਕਰਨ ਗਿਆ ਸੀਗਾ ਤੇ ਰਾਤ 10 ਵਜੇ ਮਸ਼ੀਨ ਲੈ ਕੇ ਉੱਥੇ ਕਰਨ ਡਿਆ ਸੀ। ਤੇ ਨਾਲੇ ਇਹਦੇ ਟੈਂਡਰ ਹੋਏ ਆ, ਠੇਕੇਦਾਰਾਂ ਕੰਮ ਕਰਨਾ ਵਾ ਕਿ ਨਗਰ ਕੌਂਸਲ ਦੇ ਮੁਲਾਜ਼ਮ ਨੇ ਆਣ ਕੇ ਉੱਥੇ ਮਸ਼ੀਨ ਚਲਾਉਣੀ ਆ? ਇਹਦਾ ਠੇਕੇਦਾਰ ਦਾ ਕੰਮ ਆ ਜਾਂ ਪ੍ਰਸ਼ਾਸਨ ਦਾ ਕੋਈ ਪੁਲਿਸ ਦੀ ਮਦਦ ਲਏ ਜੇ ਕੋਈ ਇਹੋ ਜਿਹਾ ਗੱਲ ਵਾ, ਨਾ ਕਿ ਉਹ ਆਣ ਕੇ ਕੋਈ ਅਕਾਊਂਟੈਂਟ ਆਣ ਕੇ ਉੱਥੇ ਤੇ ਉਹ ਰਾਤ 10 ਵਜੇ ਆਣ ਕੇ ਤੇ ਧੱਕੇ ਜਾਈ ਤੇ ਨਾਲ ਦੇ ਬੰਦੇ ਸਾਰੇ ਸ਼ਰਾਬ ਨਾਲ ਰੱਜੇ ਸੀ ਉਹਦੇ।
ਭਾਜੀ, ਨਹੀਂ ਜੇ ਹੱਲ ਹੁੰਦਾ ਕੋਈ ਚੱਲ।
ਵੇਖੋ, ਜੇ ਨਹੀਂ ਇਹਦਾ ਕੋਈ ਹੱਲ ਹੁੰਦਾ, ਬਾਕੀ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ, ਲਿਖਤੀ ਵੀ ਦਿੱਤਾ ਵਾ ਵੀ ਇਹਨਾਂ ਬੰਦ ਕਰ ਦਿੱਤਾ ਜਾਏਗਾ ਕੰਮ। ਨਹੀਂ ਕੋਈ ਹੱਲ ਹੁੰਦਾ ਤੇ ਫਿਰ ਵੇਖੋ ਅਸੀਂ ਜਿੰਨੇ ਲੋਕ ਆ, ਅਸੀਂ ਅੱਗੇ ਨਰਕ 'ਚ ਪਏ ਆ, ਨਾਲਾ ਲੰਘਣ ਡਿਆ ਉੱਥੋਂ ਦੀ। ਫਿਰ ਅਸੀਂ ਨਰਕ 'ਚ ਤੇ ਜਿੰਨੀ ਜੇ ਪੈਣਾ, ਫਿਰ ਅਸੀਂ ਪ੍ਰੋਟੈਸਟ ਕਰਾਂਗੇ, ਜਿੱਦਾਂ ਦਾ ਵੀ ਸਾਡੇ ਕੋਲ ਕੋਈ ਜਾਮ ਲਾਉਣੇ ਪੈਣਗੇ ਜਾਂ ਸਾਡੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਚੱਲ ਰਹੀ ਆ, ਫਿਰ ਧਰਨੇ ਵੀ ਲਾਵਾਂਗੇ, ਪ੍ਰਦਰਸ਼ਨ ਕਰਾਂਗੇ, ਫਿਰ ਜਿੰਨਾ ਵੱਧ ਤੋਂ ਵੱਧ ਹੋ ਸਕਦਾ।